ਜਿਹੜਾ ਜੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਚੱਲ ਰਿਹਾ, ਉਹਦੇ ਵਿੱਚ ਫਰੀਦਕੋਟ ਰੇਂਜ ਦੇ ਵਿੱਚ 1 ਜਨਵਰੀ ਤੋਂ ਲੈ ਕੇ ਹੁਣ ਤੱਕ ਕੀ ਕਾਰਗੁਜ਼ਾਰੀ ਰਹੀ ਹੈ, ਉਹ ਅੱਜ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦਾ। 1 ਜਨਵਰੀ ਤੋਂ ਲੈ ਕੇ ਅੱਜ ਤੱਕ 295 ਜਿਹੜੀਆਂ ਸੇਫ ਪੰਜਾਬ ਦੀ ਜਿਹੜੀ ਟਿਪ ਲਾਈਨ ਹੈ, ਜਿਹੜੀ ਇੱਕ ਨੰਬਰ, ਡੈਡੀਕੇਟਿਡ ਨੰਬਰ ਹੈਗਾ, ਜਿੱਥੇ ਇਨਫੋਰਮੇਸ਼ਨ ਦੇਣ ਵਾਲੇ ਦੀ ਗੁਪਤ ਰੱਖੀ ਜਾਂਦੀ ਹੈ, ਜਾਣਕਾਰੀ ਦੇਣ ਵਾਲੇ ਦੀ ਆਇਡੈਂਟੀਟੀ, ਉਹਦੇ 'ਚ 295 ਸਾਨੂੰ ਜਿਹੜੀਆਂ ਟਿਪਸ ਆਈਆਂ ਔਰ ਉਹਦੇ ਤੇ ਕੰਮ ਕਰਦੇ ਹੋਏ ਅੱਗੇ ਜਿਹੜੀਆਂ ਰਿਕਵਰੀਜ਼ ਵੀ ਹੋਈਆਂ ਔਰ ਅਰੈਸਟ ਵੀ ਹੋਈਆਂ। ਇਸ ਤੋਂ ਇਲਾਵਾ ਜਿਹੜੀਆਂ ਸੰਪਰਕ ਮੀਟਿੰਗਾਂ ਸੀ ਪਿੰਡਾਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ, ਕਸਬਿਆਂ 'ਚ ਜਾ ਕੇ, ਉਹ 1127 ਪਬਲਿਕ ਮੀਟਿੰਗਸ ਰੇਂਜ ਦੇ ਵਿੱਚ ਕੰਡਕਟ ਕੀਤੀਆਂ ਗਈਆਂ ਔਰ 184 ਪੰਚਾਇਤਾਂ ਨੇ ਮਤਾ ਪਾ ਕੇ ਇਹ ਕਿਹਾ ਕਿ ਅਸੀਂ ਪਿੰਡ 'ਚ ਨਸ਼ਾ ਵਿਕਣ ਨਹੀਂ ਦਿਆਂਗੇ, ਨਾ ਕਿਸੇ ਨੂੰ ਕੰਜ਼ਿਊਮ ਕਰਨ ਦਿਆਂਗੇ। ਇਸ ਤੋਂ ਇਲਾਵਾ 113 ਜਿਹੜੇ ਨਸ਼ਾ ਕਰਨ ਵਾਲੇ ਸੀ, ਉਹਨਾਂ ਨੇ ਵਲੰਟੀਅਰ ਕੀਤਾ ਆਪ ਕਿ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ, ਉਹਨਾਂ ਨੂੰ ਸਰਕਾਰੀ ਜਿਹੜੇ ਡਰੱਗ ਐਡਿਕਸ਼ਨ ਸੈਂਟਰ ਸੀ ਉਹਨਾਂ 'ਚ ਭਰਤੀ ਕਰਾਇਆ ਗਿਆ ਔਰ ਦੋ ਫਰੀਦਕੋਟ ਵੱਲੋਂ ਜਿਹੜੇ ਇਲੀਗਲ ਨਸ਼ਾ ਕੇਂਦਰ ਚੱਲ ਰਹੇ ਸੀਗੇ, ਉਹਨਾਂ ਨੂੰ ਭੰਗ ਕੀਤਾ ਗਿਆ, ਸੀਲ ਕੀਤਾ ਗਿਆ ਡਰੱਗ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਔਰ 50 ਦੇ ਕਰੀਬ ਜਿਹੜੇ ਇਨਮੇਟਸ ਸੀਗੇ ਉਹਨਾਂ ਨੂੰ ਦਾਖਲ ਕਰਾਇਆ ਗਿਆ ਔਰ ਕੁਝ ਜਿਹੜਾ ਮਾਪਿਆਂ ਨੂੰ ਸੌਂਪੇ ਗਏ। ਔਰ ਇਸ ਦੌਰਾਨ 1 ਜਨਵਰੀ ਤੋਂ ਲੈ ਕੇ ਹੁਣ ਤੱਕ 557 ਜਿਹੜੇ ਹੈ ਕੇਸਿਸ ਐਨਡੀਪੀਐਸ ਦੇ ਵਿੱਚ ਰਜਿਸਟਰ ਕੀਤੇ ਗਏ ਔਰ 895 ਦੇ ਕਰੀਬ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਹੋਏ ਤੇ ਜਿਹਦੇ ਚੋਂ 12 ਜਿਹੜੇ ਹੈ ਵੱਡੇ ਸਮਗਲਰ, ਜਿਹਨੂੰ ਬਿਗ ਫਿਸ਼ ਆਪਾਂ ਕਹਿ ਲਈਏ, ਉਹ ਅਰੈਸਟ ਕੀਤੇ ਗਏ। ਬੈਕਵਰਡ ਤੇ ਫਾਰਵਰਡ ਲਿੰਕੇਜਸ ਜਾ ਕੇ ਜਿਵੇਂ ਆਪਾਂ ਇੰਟਰੋਗੇਸ਼ਨ ਕਰਦੇ ਹਾਂ ਕਿ ਕਿੱਥੋਂ ਲੈ ਕੇ ਆਏ ਪਿੱਛੋਂ ਔਰ ਅੱਗੇ ਕਿੱਥੇ ਦੇਣਾ ਸੀ, ਉਹ 128 ਦੇ ਕਰੀਬ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਹੋਏ। ਰਿਕਵਰੀ ਜਿਹੜੀ ਟੋਟਲ ਇਸ ਪੀਰੀਅਡ ਦੇ ਦੌਰਾਨ ਹੋਈ, ਉਹ ਹੀਰੋਇਨ 15 ਕਿਲੋ 690 ਗ੍ਰਾਮ, ਅਫੀਮ ਜਿਹੜੀ ਹੈ ਉਹ 43 ਕਿਲੋ 771 ਗ੍ਰਾਮ ਤੇ ਪੋਪੀ ਹਸਕ 5230 ਕਿਲੋ ਤੇ ਜਿਹੜੀਆਂ ਟੇਬਲੇਟਸ ਆ ਉਹ 77,856 ਜਿਹੜੀਆਂ ਨਸ਼ੇ ਵਾਲੀਆਂ ਜਾਂ ਜਿਹੜੇ ਐਲਪੈਕਸ ਹੋ ਗਈਆਂ ਜਾਂ ਟ੍ਰੈਮਾਡੋਲ ਹੋ ਗਈਆਂ, ਇਹ ਸਾਰੀਆਂ ਰਿਕਵਰ ਹੋਈਆਂ। 18,39,000 ਦੇ ਕਰੀਬ ਜਿਹੜੀ ਹੈ ਡਰੱਗ ਮਨੀ ਰਿਕਵਰ ਹੋਈ ਜਿਹੜੇ ਅਕਿਊਜ਼ਡ ਫੜੇ ਗਏ। ਫੋਰਫੀਚਰ ਆਫ ਪ੍ਰਾਪਰਟੀ ਚ ਜਿਹੜੀਆਂ 85 ਜਿਹੜੇ ਨਸ਼ੇ ਦੇ ਕਾਰੋਬਾਰੀ ਸੀ, ਉਹਨਾਂ ਦੀਆਂ 85 ਕੇਸਾਂ ਦੇ ਵਿੱਚ ਪ੍ਰਾਪਰਟੀ 32 ਕਰੋੜ ਰੁਪਏ ਦੀ ਕਰੀਬ ਪ੍ਰਾਪਰਟੀ ਜਿਹੜੀ ਕਨਵਿਕਸ਼ਨ ਹੋ ਗਈ ਸੀ, ਫੋਰਫੀਟ ਕਰਾਈ ਗਈ। ਡੈਮੋਲੀਸ਼ਨ ਦੇ ਵਿੱਚ ਜਿਹੜੀਆਂ ਧੱਕੇ ਨਾਲ, ਪੈਸੇ ਦੇ ਜ਼ੋਰ ਨਾਲ ਇਲੀਗਲ ਕਿਤੇ ਇਹਨਾਂ ਨੇ ਆਪਣੀਆਂ ਉਸਾਰੀਆਂ ਕੀਤੀਆਂ ਹੋਈਆਂ ਸੀਗੀਆਂ, ਉਹ ਸੱਤ ਜਗ੍ਹਾ ਤੇ ਜਿਹੜੀ ਹੈ ਰੇਂਜ ਦੇ ਵਿੱਚ ਡੈਮੋਲੀਸ਼ਨ ਕੀਤੀਆਂ ਗਈਆਂ ਪ੍ਰਾਪਰਟੀਆਂ ਔਰ ਬਕਾਇਦਾ ਉਹਦੇ ਪ੍ਰੋਪਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਦਿਖਾ ਕੇ, ਚੈੱਕ ਕਰਾ ਕੇ, ਆਰਡਰ ਲੈ ਕੇ ਉਹ ਕੀਤੀਆਂ ਗਈਆਂ।
ਗੈਂਗਸਟਰਸ ਜਿਹੜੇ ਹੈਗੇ ਆ, ਉਹਨਾਂ ਦੇ ਐਸੋਸੀਏਟਸ ਤੇ ਗੈਂਗਸਟਰਸ ਜਿਹੜੇ ਆ, ਉਹ 20 ਦੇ ਕਰੀਬ ਜਿਹੜੇ ਇਸ ਪੀਰੀਅਡ ਦੇ ਦੌਰਾਨ ਅਰੈਸਟ ਕੀਤੇ ਗਏ। ਔਰ ਅੱਗੇ ਵੀ ਇਹ ਤਾਂ ਪਿਛਲੇ 3 ਮਹੀਨੇ ਤੋਂ ਹੋਇਆ, ਔਰ ਹੁਣ ਅੱਜ ਦੀ ਡੇਟ 'ਚ ਜਿਹੜਾ ਸਾਡਾ ਪੈਡਲਰਸ ਔਰ ਸਪਲਾਇਰਸ ਦੀ ਇੱਕ ਕਾਮਨ ਲਿਸਟ ਜਿਹੜੀ ਬਣੀ ਹੈ, ਉਹਦੇ 'ਚ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਫਰੀਦਕੋਟ ਜ਼ਿਲ੍ਹਾ ਇੱਕ ਨੰਬਰ ਤੇ ਚੱਲ ਰਿਹਾ ਇਸ ਵੇਲੇ ਪੰਜਾਬ 'ਚ, ਜਿੱਥੇ ਕਿ ਜੋ ਇਹ ਇੱਕ ਹਫ਼ਤਾ ਪਹਿਲੇ ਹੀ ਸ਼ੁਰੂ ਕੀਤੀ ਸੀ ਮੁਹਿੰਮ, ਜਿਹਦੇ 'ਚ 40% ਦੇ ਕਰੀਬ ਜਿਹੜੇ ਪੈਡਲਰ ਹੈ, ਉਹ ਜਿਹੜੀ ਲਿਸਟ ਦੇ ਮੁਤਾਬਕ ਸੀ, ਅਸੀਂ ਅਰੈਸਟ ਕਰ ਚੁੱਕੇ ਹਾਂ ਫਰੀਦਕੋਟ ਜ਼ਿਲ੍ਹਾ, ਔਰ 26% ਦੇ ਕਰੀਬ ਜਿਹੜੇ ਸਪਲਾਇਰ ਹੈ, ਉਹਨਾਂ ਦੀ ਪੂਰੀ ਜਿਹੜੇ ਅਰੈਸਟ ਹੋ ਚੁੱਕੇ ਹੈ ਹੁਣ ਤੱਕ। ਐਂਡ ਜਿਹੜੇ 28 ਜ਼ਿਲ੍ਹੇ ਹੈ ਸਾਡੇ, ਤਿੰਨ ਕਮਿਸ਼ਨਰੇਟ ਔਰ 25 ਜ਼ਿਲ੍ਹੇ ਹੈ, ਉਹਨਾਂ ਤੋਂ ਨੰਬਰ 1 ਤੇ ਫਰੀਦਕੋਟ ਜ਼ਿਲ੍ਹਾ ਚੱਲ ਰਿਹਾ।
ਪਬਲਿਕ ਦੇ ਇਫੈਕਟ ਕਿਵੇਂ ਦੇਖਦੇ?
ਇਹ ਕਿਉਂਕਿ ਤੁਸੀਂ ਲੋਕ ਜ਼ਿਆਦਾ ਪਬਲਿਕ 'ਚ ਵਿਚਰਦੇ ਹੋ, ਤੁਹਾਨੂੰ ਪਤਾ ਹੋਊਗਾ। ਸਾਡੇ ਮੁਤਾਬਕ ਜਿਹੜਾ ਹੈ, ਇਹਦਾ ਬੜਾ ਅੱਛਾ ਹੁੰਗਾਰਾ ਮਿਲਿਆ ਪਬਲਿਕ ਵੱਲੋਂ ਔਰ ਪਬਲਿਕ ਹੁਣ ਅੱਗੇ ਆ ਕੇ ਖੁਦ ਇਤਲਾਹ ਦੇ ਰਹੀ ਹੈ ਕਿ ਜੀ ਫਲਾਣਾ ਵੇਚ ਰਿਹਾ ਹੈ, ਇਹਨੂੰ ਫੜ ਲਓ। ਤੇ ਹੁਣ ਲੋਕੀ ਕਾਫੀ ਜਾਗਰੂਕ ਹੋ ਗਏ ਔਰ ਲੋਕਾਂ ਨੂੰ ਪਤਾ ਕਿ ਸਾਡੇ ਘਰ ਉੱਜੜ ਰਿਹਾ, ਉਹ ਅੱਗੇ ਆ ਕੇ ਇਤਲਾਹ ਦੇ ਰਹੇ ਸਾਨੂੰ। ਪਰ ਜਿਹੜਾ ਤਾਂ ਲੀਗਲ ਉਸਾਰੀ ਹੈਗੀ ਹੈ, ਉਹਦੇ 'ਚ ਅਸੀਂ ਐਕਸ਼ਨ ਨਹੀਂ ਲੈ ਸਕਦੇ। ਉਹਦੇ 'ਚ ਤਾਂ ਫੋਰਫੀਚਰ ਆਫ ਪ੍ਰਾਪਰਟੀ ਹੈ, ਕਨਵਿਕਸ਼ਨ ਹੋ ਜਾਏਗੀ, ਉਸ ਤੋਂ ਬਾਅਦ ਉਹਦੀ ਆਕਸ਼ਨ ਹੈ ਜਾਂ ਕੁਛ ਹੈ, ਉਹ ਸਰ। ਲੇਕਿਨ ਜਿੱਥੇ ਇਲੀਗਲ ਉਸਾਰੀ ਹੈ ਔਰ ਅਸੀਂ ਜਿਹੜਾ ਈਓ ਹੈਗਾ ਜਾਂ ਸੰਬੰਧਿਤ ਸਿਵਲ ਮਹਿਕਮਾ ਹੈ, ਉਹਨੂੰ ਅਸੀਂ ਮੂਵ ਕਰਦੇ ਹਾਂ ਜਿੱਥੇ ਪਤਾ ਲੱਗਦਾ ਹੈ, ਔਰ ਉਹ ਦੇਖਦੇ ਆ ਵਾਕਈ ਇਹ ਜਿਹੜੀ ਹੈ ਕੋਈ ਸ਼ਾਮਲਾਟ ਜਗ੍ਹਾ ਕਿਸੇ ਨੇ ਘੇਰ ਲਈ ਜਾਂ ਕੋਈ ਲੀਗਲ ਉਸਾਰੀ ਕੀਤੀ ਹੋਈ ਹੈ, ਕਿਸੇ 'ਚ ਨਕਸ਼ਾ ਪਾਸ ਨਹੀਂ ਹੈ, ਉਹ ਜਿੱਥੇ ਉਹਨਾਂ ਨੂੰ ਸਾਨੂੰ ਗੋ ਅਹੈਡ ਹੋ ਜਾਂਦਾ, ਉੱਥੇ ਢਾਇਆ ਜਾਂਦਾ। ਜੇ ਐਟ ਰੈਂਡਮ ਜੇ ਕਹਿ ਦਈਏ ਵੀ ਆਪਾਂ ਫਲਾਣੇ ਦਾ ਘਰ ਹੈਗਾ, ਜੇ ਉਹ ਸਹੀ ਜਗ੍ਹਾ ਤੇ ਬਣਿਆ ਤਾਂ ਉਹ ਨਹੀਂ ਅਸੀਂ ਕਰ ਰਹੇ। ਬਿਲਕੁਲ ਜੀ, ਜਦੋਂ ਮੈਂ ਦੱਸ ਰਿਹਾ ਕਿ ਅਸੀਂ 85 ਦੇ ਕਰੀਬ ਸਮਗਲਰਾਂ ਦੀ ਔਰ 32 ਕਰੋੜ ਦੇ ਕਰੀਬ ਪ੍ਰਾਪਰਟੀ ਅੱਜ ਤੱਕ ਕਰਾ ਚੁੱਕੇ ਹਾਂ। ਜਿੰਨਾ ਜੋ ਵੀ ਉਹ ਪ੍ਰੋਸੀਜਰ ਹੁੰਦਾ ਹੈ, ਉਹ ਅਸੀਂ ਫੋਲੋ ਕਰਦੇ ਹਾਂ, ਇਮੀਡੀਏਟਲੀ ਫੋਲੋ ਕਰਦੇ ਹਾਂ। ਜਿੰਨੀ ਰਿਕਵਰੀ ਹੁੰਦੀ ਹੈ, ਇਹ ਕਮਰਸ਼ੀਅਲ ਕੁਆਂਟੀਟੀਜ਼ ਦੇ ਵਿੱਚ ਜਿੱਥੇ ਰਿਕਵਰੀ ਹੁੰਦੀ ਹੈ, ਉੱਥੇ ਹੀ ਇਹ ਕਾਰਵਾਈ ਕੀਤੀ ਜਾਂਦੀ ਹੈ ਤੇ ਇਹ ਬਿਲਕੁਲ ਹੋਏਗੀ ਜੀ। ਇਸ ਤੋਂ ਵੱਧ ਚੜ੍ਹ ਕੇ ਹੋਏਗੀ ਜੀ। ਜਿਵੇਂ ਹੁਣ ਪਬਲਿਕ ਅੱਗੇ ਆ ਕੇ ਪਬਲਿਕ ਦਾ ਹੁੰਗਾਰਾ ਮਿਲ ਰਿਹਾ, ਇਸ ਤੋਂ ਜ਼ਿਆਦਾ ਹੀ ਕਾਮਯਾਬ ਹੋਵਾਂਗੇ ਇਸ 'ਚ। ਜਿਹੜੀ ਇੱਕ ਹੋਰ ਐਕਸਰਸਾਈਜ਼ ਸਾਡੀ ਚੱਲ ਰਹੀ ਹੈ ਕਿ ਮੈਕਸਿਮਮ ਜਿਹੜੀ ਫੋਰਸ ਥਾਣਿਆਂ 'ਚ ਹੈ, ਉਹ ਸੱਜੇ ਖੱਬਿਓਂ ਕਿਤੋਂ ਵੀ ਕੱਢ ਕੇ, ਜਿਹੜੀਆਂ ਦੂਜੀਆਂ ਨਾਨ ਜਿਹੜੀਆਂ ਸਟੈਟਿਕ ਡਿਊਟੀਆਂ ਹੈਗੀਆਂ, ਉੱਥੋਂ ਕੱਢ ਕੇ ਫੀਲਡ 'ਚ ਜ਼ਿਆਦਾ ਮੈਨ ਪਾਵਰ ਦਿੱਤੀ ਜਾਵੇ ਤੇ ਜਲਦੀ ਹੀ ਉਸ ਦਾ ਵੀ ਤੁਹਾਨੂੰ ਰਿਜ਼ਲਟ ਪਤਾ ਲੱਗ ਜਾਏਗਾ ਵੀ ਜ਼ਿਆਦਾ ਫੋਰਸ ਵਿਜ਼ੀਬਿਲਟੀ ਜਿਹੜੀ ਨਾਕਿਆਂ ਤੇ ਜਾਂ ਪੈਟਰੋਲਿੰਗਸ ਤੇ ਮਿਲਣ ਲੱਗ ਪਈ।